ਦੁਨੀਆ ਤੇ ਲਗਾਤਾਰ ਪੈਦਾ ਹੋ ਰਹੀਆਂ ਖਤਰਨਾਕ ਤੇ ਜਾਨਲੇਵਾ ਬਿਮਾਰੀਆਂ ਦੇ ਵਿੱਚ ਇੱਕ ਹਾਰਟ ਅਟੈਕ ਵੀ ਅਜਿਹੀ ਬਿਮਾਰੀ ਹੈ ਜੋ ਇਨਸਾਨ ਨੂੰ ਸਿੱਧੇ ਮੌਤ ਦੇ ਮੂੰਹ ਵਿੱਚ ਸੁੱਟ ਦਿੰਦੀ ਹੈ। ਇਸੇ ਹੀ ਵਿਸ਼ੇ ਦੇ ਉੱਪਰ ਕੰਮ ਕਰਦਿਆਂ ਹੋਈਆਂ ਵਾਤਾਵਰਨ ਪ੍ਰੇਮੀ ਤੇ ਰਾਜ ਸਭਾ ਮੈਂਬਰ ਸੀਚੇਵਾਲ ਵੱਲੋਂ ਹਾਲਾਂ 'ਚ ਹੀ ਸਦਨ ਦੇ ਵਿੱਚ ਮੁੱਦਾ ਉਠਾਇਆ ਗਿਆ ਸੀ, ਜਿਸ ਉੱਪਰ ਸਰਕਾਰ ਨੇ ਗੰਭੀਰਤਾ ਨਾਲ ਸੋਚਦਿਆਂ ਹੋਇਆਂ ਇਸ ਵਿਸ਼ੇ ਨੂੰ ਸਕੂਲਾਂ ਵਿੱਚ 9ਵੀਂ ਜਮਾਤ ਤੋਂ ਲੈ ਕੇ 12ਵੀਂ ਜਮਾਤ ਤੱਕ ਲਾਜ਼ਮੀ ਕਰ ਦਿੱਤਾ ਹੈ। ਦਰਅਸਲ ਇਸ ਵਿਸ਼ੇ ਦਾ ਨਾਮ ਹੈ BLS, ਯਾਨੀ ਕਿ ਬੇਸਿਕ ਲਾਈਫ ਸਪੋਰਟਸ ਹੈ, ਜੋ ਸਕੂਲਾਂ ਦੇ ਵਿੱਚ ਬੱਚਿਆਂ ਨੂੰ 9ਵੀਂ ਜਮਾਤ ਤੋਂ ਲੈ ਕੇ 12ਵੀਂ ਜਮਾਤ ਤੱਕ ਦੇ ਦਿਲ ਦੇ ਰੁਕਣ ਨੂੰ ਲੈ ਕੇ ਬੇਸਿਕ ਤੌਰ ਤੇ ਟ੍ਰੇਨਿੰਗ ਦਿੱਤੀ ਜਾਵੇਗੀ ਕਿ ਕਿਸ ਤਰ੍ਹਾਂ ਦੇ ਨਾਲ ਅਸੀਂ ਹਾਰਟ ਅਟੈਕ ਵਰਗੀ ਬਿਮਾਰੀ ਨੂੰ ਰੋਕ ਸਕਦੇ ਹਾਂ ਤੇ ਇਨਸਾਨ ਦੀ ਜਾਨ ਨੂੰ ਕਿਵੇਂ ਬਚਾ ਸਕਦੇ ਹਾਂ।
ਕਿਉਂਕਿ ਜਿਸ ਤਰ੍ਹਾਂ ਦੇ ਸਾਡੇ ਖਾਣ ਪਾਨ ਬਦਲ ਗਏ ਆ, ਜਿਹਦੇ ਨਾਲ ਕਿਸੇ ਵੇਲੇ ਅਸੀਂ 50 ਸਾਲ ਤੋਂ ਉੱਪਰ ਜਿਹੜਾ ਹਾਰਟ ਅਟੈਕ ਦਾ ਦੌਰਾ ਗਿਣਿਆ ਜਾਂਦਾ ਸੀ। ਪਹਿਲਾਂ ਕਦੇ ਕਿਸੇ ਨੇ ਸੋਚਿਆ ਨਹੀਂ ਹੁੰਦਾ ਸੀਗਾ ਕਿ ਹਾਰਟ ਅਟੈਕ ਵੀ ਹੋ ਜਾਊਗਾ। ਹੁਣ ਜਿਸ ਤਰ੍ਹਾਂ ਬੱਚਿਆਂ ਤੋਂ ਲੈ ਕੇ ਇਹ ਹਾਰਟ ਅਟੈਕ ਦੀਆਂ ਸ਼ਿਕਾਇਤਾਂ ਜਿਹੜੀਆਂ ਹੋ ਰਹੀਆਂ, ਜਿਹਦੇ ਨਾਲ 3 ਤੋਂ ਲੈ ਕੇ 10 ਮਿੰਟ ਤੱਕ ਉਹ ਸਮਾਂ ਜਿਹੜਾ ਹੈਗਾ ਬੜਾ ਹੀ ਕੀਮਤੀ ਹੁੰਦਾ। ਜੇਕਰ ਉਸ ਵੇਲੇ ਕੋਈ ਜਿਹੜੀ ਹੈਗੀ ਹਾਰਟ ਦੇ ਮਰੀਜ਼ ਦੀ ਹੈਲਪ ਕਰ ਦੇਵੇ, ਉਹਨਾਂ ਨੂੰ ਆਰਟੀਫਿਸ਼ਲ ਜਿਹੜਾ ਹੈਗਾ ਉਹ ਸਾਹ ਜਿਹੜਾ ਹੈਗਾ ਉਹਦੇ ਆਉਣ ਵਿੱਚ ਮਦਦ ਕਰ ਦੇਵੇ, ਤੇ ਉਹ ਬੱਚਾ ਜਿਹੜਾ ਹੈਗਾ, ਚਾਹੇ ਨੌਜਵਾਨ ਆ ਚਾਹੇ ਬਜ਼ੁਰਗ ਆ, ਉਹ ਬਚ ਸਕਦਾ। ਸੋ ਉਹਦੇ ਵਾਸਤੇ ਕਿ ਇਹ ਜਿਹੜੀ ਟ੍ਰੇਨਿੰਗ ਆ, ਬੇਸਿਕ ਲਾਈਫ ਸਪੋਰਟ, ਇਹ ਜਿਹੜੀ ਹੈਗੀ ਆ ਹਰ ਸਕੂਲ ਦੇ ਵਿੱਚ ਮਿਲਣੀ ਚਾਹੀਦੀ ਹੈ। ਅਸੀਂ ਇਹੀ ਮੁੱਦਾ ਉਠਾਇਆ ਸੀਗਾ ਕਿ ਜੇਕਰ ਇਹ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਨੂੰ ਅਸੀਂ ਇਹ ਟ੍ਰੇਨਿੰਗ ਦੇ ਦਿੰਦੇ ਆ, ਤੇ ਫਿਰ ਇਹਦੇ ਨਾਲ ਜਿਹੜਾ ਹੈਗਾ ਵਿਦਿਆਰਥੀ ਜਿਹੜਾ ਹੈਗਾ ਘਰ ਵਿੱਚ ਜੇ ਕਿਸੇ ਬਜ਼ੁਰਗ ਨੂੰ ਵੀ ਇਹੋ ਜਿਹੀ ਹਾਲਤ 'ਚ ਦੇਖਦਾ, ਉਹਨੂੰ ਪਤਾ ਲੱਗ ਸਕਦਾ ਕਿ ਇਹਨੂੰ ਹਾਰਟ ਅਟੈਕ ਦੀ ਸ਼ਿਕਾਇਤ ਹੋ ਸਕਦੀ ਹੈ। ਉਹ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਜਾਂ ਸਕੂਲ ਦੇ ਵਿੱਚ ਵੀ ਕੋਈ ਸਾਥੀ ਹੈ, ਜੇ ਕੋਈ ਇਹੋ ਜਿਹੀ ਹਾਲਾਤ ਵਿੱਚ ਹੁੰਦਾ ਤੇ ਉਹਦੀ ਮਦਦ ਕਰ ਸਕਦਾ। ਉਹ ਆਪ ਵੀ ਉਹਨੂੰ ਸਮਝ ਹੋਵੇ, ਉਹ ਜੇ ਇਹੋ ਜਿਹੀ ਹਾਲਾਤ ਹੁੰਦੀ, ਉਹ ਦੂਸਰੇ ਨੂੰ ਵੀ ਜਿਹੜਾ ਹੈ ਉਹ ਗੱਲ ਲਈ ਕਹਿ ਸਕਦਾ, ਕਿਉਂਕਿ ਇਹ ਜਿਹੜੀ ਟ੍ਰੇਨਿੰਗ ਆ ਸਿਰਫ ਸਧਾਰਨ ਟ੍ਰੇਨਿੰਗ ਆ, ਜਿਹਦੇ ਵਾਸਤੇ ਹਰ ਸਕੂਲ ਦੇ ਵਿੱਚ ਇਹ ਟ੍ਰੇਨਿੰਗ ਦਿੱਤੀ ਜਾ ਸਕਦੀ ਹੈ ਤੇ ਜਿਹਦੇ ਨਾਲ 10 ਲੱਖ ਲੋਕ ਜਿਹੜੇ ਆ ਇਸ ਕਰਕੇ ਮਰ ਜਾਂਦੇ ਆ ਕਿ ਉਹਨਾਂ ਨੂੰ ਬੇਸਿਕ ਲਾਈਫ ਸਪੋਰਟ ਜਿਹੜੀ ਆ ਉਹ ਨਹੀਂ ਮਿਲਦੀ। ਤੇ ਮਗਰੋਂ ਜੇਕਰ ਉਹ 10 ਮਿੰਟ ਤੱਕ ਉਹ ਮਿਲ ਜਾਵੇ ਤੇ ਕਈ ਵਾਰ ਮਗਰੋਂ ਹਸਪਤਾਲ ਤੇ ਵੀ ਪਹੁੰਚ ਸਕਦਾ, ਉਹਦਾ ਇਲਾਜ ਵੀ ਹੋ ਸਕਦਾ। ਸੋ ਇਹ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਹੈਗੇ ਆ ਸਿੱਖਿਆ ਵਿਭਾਗ, ਜਿਨ੍ਹਾਂ ਨੇ ਇਹ ਸਾਡੀ ਗੱਲ ਨੂੰ ਜਿਹੜੀ ਅਸੀਂ 5/2/24 ਨੂੰ ਅਸੀਂ ਇਹ ਸੰਸਦ ਵਿੱਚ ਉਠਾਈ ਸੀਗੀ ਤੇ ਉਹਨਾਂ ਦੀ ਆ ਜਿਹੜਾ ਲੈਟਰ ਆ ਉਹਨਾਂ ਦਾ ਸਾਨੂੰ ਆ ਗਿਆ ਕਿ ਜਿਹੜਾ ਮੁੱਦਾ ਤੁਸੀਂ ਉਠਾਇਆ ਸੀ, ਅਸੀਂ ਉਹਨੂੰ ਸਵੀਕਾਰ ਕਰਦੇ ਹਾਂ। ਸੋ ਅਸੀਂ ਜਿਹੜਾ ਹੈਗਾ ਇਹ ਧੰਨਵਾਦ ਕਰਦੇ ਹਾਂ ਅਸੀਂ ਜਿਹੜਾ ਹੈ ਵਿਭਾਗ ਦਾ, ਜਿਨ੍ਹਾਂ ਨੇ ਇਸ ਬਹੁਤ ਇੰਪੋਰਟੈਂਟ ਜਿਹੜਾ ਵਿਸ਼ਾ ਸੀ, ਜਿਨ੍ਹਾਂ ਨੂੰ ਉਹਨਾਂ ਨੇ ਗੰਭੀਰਤਾ ਦੇ ਨਾਲ ਲਿਆ ਤੇ ਇਹਨੂੰ ਜਿਹੜਾ ਹੈ ਐਜੂਕੇਸ਼ਨ ਦੇ ਵਿੱਚ 9ਵੀਂ ਤੋਂ ਲੈ ਕੇ ਇਹਨੂੰ ਸਕੂਲਾਂ ਦੇ ਵਿੱਚ ਲਾਜ਼ਮੀ ਕਰ ਦਿੱਤਾ। ਇਹਦੇ ਨਾਲ ਬਹੁਤ ਫਾਇਦਾ ਹੋਊਗਾ ਲੋਕਾਂ ਨੂੰ। ਬਹੁਤ ਲੋਕ ਇਹੋ ਜਿਹੇ ਜਿਹੜੇ ਆ ਇਸ ਹਾਰਟ ਅਟੈਕ ਦਾ ਸ਼ਿਕਾਰ ਹੁੰਦੇ ਆ, ਉਹ ਮੌਤ ਦੇ ਮੂੰਹ ਚੋਂ ਜਾਣ ਤੋਂ ਬਚ ਸਕਦੇ ਆ।